ਮੈਂ ਪਿਛਲੇ ਸਾਲ ਹਰਿਉਰ ਸਾਹਿਬ ਗਿਆ ਸੀ ਸਾਈਕਲ ਤੇ ਜੀ ਤੇ ਉੱਥੋਂ ਪਹਿਲਾਂ ਦਿੱਲੀ ਵੀ ਜਮੂਰ ਚ ਲੱਗਾ ਸੀ ਦੋ ਵਾਰ ਉੱਥੇ ਗਿਆ ਸੀ ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਗਵਾਲੀਅਰ ਮਨਾਇਆ ਬੰਦੀ ਛੋੜ ਦੇ ਸਿੱਖ ਕੌਮ ਨੇ ਉਦੋਂ ਵੀ ਮੈਂ ਗਵਾਲੀਅਰ ਸਾਈਕਲ ਤੇ ਗਿਆ ਸੀ ਸਾਈਕਲ ਜਿਹੜਾ ਇਹਨਾਂ ਸਰਤਾਪਦੀ ਨਾਲ ਚਲਾਇਆ ਇਥੋਂ ਅੰਬਰਸਤੋਂ ਇੱਕ ਵਾਰ ਸਰਾਂਦ ਤੱਕ ਜਿੱਥੇ ਜਿੱਥੇ ਸਰਤਾਪਦੀ ਰੁਕਦੀ ਉੱਥੇ ਜਾ ਕੇ ਮੈਂ ਰੁਕ ਗਿਆ ਦਈਆ ਤੁਰ ਪਰ ਇਹ ਵੀ ਨਹੀਂ ਕੋਈ ਜ਼ਿਆਦਾ ਨਹੀਂ ਹੋਇਆ ਔਖਾ ਤੇ ਆ ਵੀ ਡੇਢ ਡੇ ਤੋਂ 200 ਕਿਲੋਮੀਟਰ ਜੰਗਲ ਵੀ ਨਹੀਂ ਨੰਗੇ ਪਹਾੜ ਵੀ ਬੜੇ ਬੜੇ ਵੱਡੇ ਬੜੀ ਅਮੜੀਆਂ ਜਿਹੜੀਆਂ ਖਦਾਨਾ ਹੋਰ ਵੀ ਕਈ ਕੁਝ ਜਲੰਧ ਧੁੱਪਾਂ ਮੀ ਸਭ ਕੁਝ ਹੋਇਆ ਪਰ ਮਹਾਰਾਜ ਨੂੰ ਕੋਈ ਕੋਈ ਨਹੀਂ ਕੋਈ ਨਾ ਫਰਕ ਪਿਆ ਦਿਲ 'ਚ ਹੈਗਾ ਸੀ ਵੀ ਆਪਾਂ ਇਹ ਕਰਨਾ ਮਹਾਰਾਜ ਜਿਹੜਾ ਮੱਥਾ ਤੇ ਕੇ ਗਏ ਉਹ ਦੱਸ ਦੰਗੇ ਉਹਨਾਂ ਨੇ ਜਿਹੜਾ ਸੀ ਇਹ ਕੀਤਾ ਉਹ ਕਹਿੰਦੇ ਡੈਡੀ ਜਦੋਂ ਤੁਸੀਂ ਤੁਰੇ ਨਾ ਲੋਕੀ ਕਹਿੰਦੇ ਹੁਣ ਨਹੀਂ ਮੰਗਲ ਸਿੰਘ ਮੁੜਦਾ ਕਿਉਂਕਿ ਬੜਾ ਵੱਡਾ ਕੰਮ ਸੀ ਤੇ ਕਹਿੰਦੇ ਇਹ ਪਤਾ ਨਹੀਂ ਦੱਸਦੇ ਜੀ ਖੱਬ ਕੋ ਪਹੁੰਚਾਊਗਾ ਇਹ ਥੋੜਾ ਬਸ ਕਰ ਦੇ ਨਹੀਂ ਸੀ ਤੁਰਨ ਦਿੰਦੇ ਜੀ ਸਮਾਜ ਵਿੱਚ ਨਹੀਂ ਤੁਰਨ ਦਿੰਦਾ ਕੋਈ ਫਿਰ ਬਜ਼ੁਰਗ ਜਿਹਨੇ ਵੀ ਗੱਲ ਕਰੀ ਉਹ ਕਹਿੰਦਾ ਨਾ ਜਾਊਂਗਾ ਦਰਬਾਰ ਸਾਹਿਬ ਵੀ ਮੈਂ ਸਵੇਰੇ 7 ਵਜੇ ਆ ਜਾਣਾ ਮੈਂ 11 12 ਇੱਕ ਜਦੋਂ ਮੇਰਾ ਘਰੋਂ ਕੋਈ ਫੋਨ ਆਵੇ ਤਾਂ ਮੈਂ ਜਾਣਾ ਉੱਥੇ ਵੀ ਸੇਵਾ ਸੂਆ ਲੱਗੀ ਰਹੀ ਤਾਂ ਕਿਨਾ ਹੁਣ ਤੱਕ ਕੁੱਲ ਸਮਾਂ ਕਿੰਨਾ ਲੱਗ ਗਿਆ ਤਰੇਟ ਕਿ ਦਿਨ ਲੱਗਿਆ ਜੀ 60 ਦਿਨ ਲੱਗੇ ਹਾਂਜੀ ਕਦੋਂ ਸ਼ੁਰੂ ਕੀਤੀ ਸੀ 16 April ਨੂੰ ਜੀ ਸਾਡੀ ਖੁਸ਼ਕਿਸਮਤੀ ਆ ਕਿ ਇਹੋ ਜੀ ਰੂਹ ਨੂੰ ਅਸੀਂ ਜੀ ਆਇਆਂ ਕਹਿ ਰਹੇ ਆ ਜਿਨ੍ਹਾਂ ਨੇ ਪੰਜ ਸਾਡੇ ਪਵਿੱਤਰ ਤਖਤਾਂ ਦੀ ਜੜੀ ਯਾਤਰਾ ਕਰਕੇ ਆਏ ਨੇ ਸਾਈਕਲ ਤੇ ਯਾਤਰਾ ਕਰਕੇ ਆਏ ਆ ਕੱਲੇ ਗਏ ਨੇ ਇਸ ਭਾਵਨਾ ਨਾਲ ਭਾਵਨਾ ਕੀ ਹੈ ਵੀ ਯਕੀਨ ਹੈ ਕਿ ਗੁਰੂ ਸਾਹਿਬ ਇਹਨਾਂ ਦੇ ਨਾਲ ਗਏ ਤੇ ਅਗਲੇ ਰੱਬ ਇਹੋ ਜਿਹਾ ਵੀ ਇਹਨੂੰ ਅਸੀਂ ਆਹ ਸਾਈਕਲ ਆ ਇਹਨੂੰ ਮੇਰਾ ਦੇ ਵੇਹ ਰਾਦਾ ਵੀ ਇਹਨੂੰ ਪਾਕਿਸਤਾਨ ਵੀ ਲੈ ਕੇ ਜਾਵਾਂ ਜੀ ਜੇ ਕੋਈ ਮੌਕਾ ਮਿਲ ਜੇ ਹਾਂ ਜੀ ਪਾਕਿਸਤਾਨ ਲੈ ਕੇ ਜਾਵਾਂ ਤੇ ਜੇ ਨਹੀਂ ਲਿਆ ਜਾਇਆ ਗਿਆ ਤੇ ਫਿਰ ਇਹਨੂੰ ਨਾ ਮੈਂ ਇੱਥੇ ਲਿਖ ਲੁਖ ਕੇ ਜੋ ਜਿੱਤੀ ਆ ਮੇਰੇ ਨਾਲ ਯਾਤਰਾ ਕੀਤੀਆਂ ਤੇ ਇਹਨੂੰ ਮੈਂ ਆਪਣੇ ਜਿਹੜਾ ਨਾ ਘਰ ਦੇ ਉੱਤੇ ਜਿਹੜਾ ਇਹਨੂੰ ਟੰਗੂਗਾ ਇਹਨੂੰ ਜੀ ਦੀ ਯਾਤਰਾਕਰ ਸਾਈਕਲ ਦੇ ਉੱਤੇ ਮੰਗਲ ਸਿੰਘ ਅੱਜ ਵਿਸ਼ੇਸ਼ ਤੌਰ ਤੇ ਗੁਰੂ ਨਗਰੀ ਵਿਖੇ ਵਾਪਸ ਪਰਤੇ ਨੇ ਤਾਂ ਅੱਜ ਉਹਨਾਂ ਦਾ ਸਵਾਗਤ ਜਿਹੜਾ ਗੁਰੂ ਨਗਰੀ ਦੇ ਜੋ ਸਾਈਕਲਿਸਟ ਹੈਗੇ ਉਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਨਾਲ ਜੋ ਟ੍ਰੈਫਿਕ ਪੁਲਸ ਮੁਲਾਜ਼ਮ ਦਲਜੀਤ ਸਿੰਘ ਜੋ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਉਹਨਾਂ ਦਾ ਸਨਮਾਨ ਕਰਨ ਲਈ ਦੇਖ ਸਕਦੇ ਹਾਂ ਕਿ ਸਾਈਕਲ ਦੇ ਉੱਤੇ ਪੰਜ ਤਖਤ ਸਾਹਿਬ ਦੀ ਯਾਤਰਾ ਜਿਹੜੀ ਹੈ ਜੋ ਇਸ ਉਮਰੇ ਆ ਕੇ ਇਹਨਾਂ ਵੱਲੋਂ ਕੀਤੀ ਗਈ ਆ ਹਾਲਾਂਕਿ ਬਹੁਤ ਔਖਾ ਹੁੰਦਾ ਲੇਕਿਨ ਫੇਰ ਵੀ ਜਿਹੜਾ ਇਸ ਕੰਮ ਨੂੰ ਜਿਹੜਾ ਸਫਲ ਕਰ ਦਿਖਾਇਆ ਤਾਂ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਮੰਗਲ ਸਿੰਘ ਜੀ ਸਾਡੇ ਨਾਲ ਮੌਜੂਦ ਹੈਗੇ ਨੇ ਤਾਂ ਮੰਗਲ ਜੀ ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਕਦੋਂ ਤੁਹਾਨੂੰ ਇਹ ਲੱਗਾ ਕਿ ਸਾਈਕਲ ਦੇ ਉੱਤੇ ਪੰਜ ਤਖਤ ਸਾਹਿਬ ਦੀ ਜਿਹੜੀ ਯਾਤਰਾ ਜਿਹੜੀ ਆ ਕਰਨੀ ਚਾਹੀਦੀ ਹੈ ਹਾਂਜੀ ਉਹ ਮੈਂ ਪਿਛਲੇ ਸਾਲ ਹਜੂਰ ਸਾਹਿਬ ਗਿਆ ਸੀ ਸਾਈਕਲ ਤੇ ਜੀ ਤੇ ਉਸ ਤੋਂ ਪਹਿਲਾਂ ਦਿੱਲੀ ਵੀ ਜਮੂਰ ਚ ਲੱਗਾ ਸੀ ਦੋ ਵਾਰ ਉੱਥੇ ਗਿਆ ਸੀ ਆ ਆਗਰੇ ਵੀ ਗਿਆ ਜਦੋਂ ਆਗਰੇ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਨਾ ਜੇ ਸਿੱਖ ਕੌਮ ਨੇ ਉਹ ਤੋਂ ਮੈਂ ਹੋਰ ਰਸਤੇ ਗਿਆ ਜਿੱਧਰ ਗੁਰੂ ਤੇਗ ਬਹਾਦਰ ਜੀ ਜਿੰਦੀ ਲੰਗੇ ਸੀ ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਗਵਾਲੀਅਰ ਮਨਾਇਆ ਬੰਦੀ ਛੋੜ ਦੇ ਸਿੱਖ ਕੌਮ ਨੇ ਉਦੋਂ ਵੀ ਮੈਂ ਗਵਾਲੀਅਰ ਸਾਈਕਲ ਤੇ ਗਿਆ ਹਾਂ ਪਹਿਲਾਂ ਵੀ 14 15 ਚ ਡਰੱਗ ਤੇ ਡਰੱਗ ਮਾਫੀ ਉਦੋਂ ਮੈਂ ਸਾਰੇ ਪੰਜਾਬ ਚ ਸਾਈਕਲ ਯਾਤਰਾ ਕੀਤੀ ਪੈਂਫਲਟ ਲੈ ਸਕੂਲਾਂ ਕਾਲਜਾਂ ਹਸਪਤਾਲਾਂ ਚ ਪੈਂਫਲਟ ਵੀ ਵੰਡੇ ਮੈਂ ਤੇ ਇੱਕ ਵਾਰ 15 ਚ ਮੈਂ ਕੀਤੀ ਉਹਨੂੰ ਮੈਨੂੰ ਨਾ ਮੜਾ ਜਾਇ ਲੱਗਾ ਕਿ ਸਤਾਪ ਦੀ ਗੱਡੀ ਜਿਹੜੀ ਚਲਦੀ ਆ ਸਤਾਪ ਦੀ ਇਹ ਐਵੇਂ ਕਰੇ ਜੇ ਲੋਕਾਂ ਦਾ ਕੋਈ ਲੋਡ ਲੋਡ ਵੀ ਹੈਗੀ ਆ ਪਰ ਲੋਡ ਤੋਂ ਬਗੈਰ ਲੋਕ ਜਿਹੜਾ ਨੇ ਇਹਦਾ ਡਰਾਮਾ ਕਰਦੇ ਕਿਉਂਕਿ ਮੈਂ ਉਦੋਂ ਨੌਕਰੀ ਕਰਦਾ ਨਾ ਡਾਕਟਰ ਮਨਮੋਹਨ ਸਿੰਘ ਜਿਹੜਾ ਨਾ ਪ੍ਰਧਾਨ ਮੰਤਰੀ ਉਹਦੀ ਭੈਣ ਭੈਣ ਦੇ ਹੋਟਲ 'ਚ ਮੈਂ ਨੌਕਰੀ ਕਰਦਾ ਸੀ ਉਹਨੇ ਮੈਨੂੰ ਕਹਿਣਾ ਮੰਗਲ ਸਿੰਘ ਦੀ ਸਾਡੀ ਟਿਕਟ ਬੁੱਕ ਕਰਾ ਦਿਓ ਮੈਂ ਜਾ ਕੇ ਕਹਿਣਾ ਆ ਕੇ ਕਹਿਣਾ ਜੀ ਟਿਕਟ ਇਹ ਬੁੱਕ ਨਹੀਂ ਹੋਈ ਉਹਨਾਂ ਕਹਿੰਨਾ ਕੱਲ ਕਰਾ ਦਿਓ ਕੱਲ ਨਹੀਂ ਹੋਈ ਪਰਸੋਂ ਕਰਾ ਦਿਓ ਪਰਸੋਂ ਹੋਏ ਚੌਥ ਕਰਾ ਦਿਓ ਮਤਲਬ ਇਹਨਾਂ ਨੂੰ ਜਾਣਦਾ ਨਹੀਂ ਟਾਈਮ ਤਾਂ ਨਹੀਂ ਕੰਮ ਹੁੰਦਾ ਉਹਨਾਂ ਦੇ ਹੁੰਦਾ ਵੀ ਜਾਣਾ ਸ਼ਤਾਬਦੀ ਤੇ ਸਾਡਾ ਨਾ ਟੌਰ ਨਹੀਂ ਬਣਦਾ ਇਹ ਕਰਕੇ ਮੈਂ ਸਾਈਕਲ ਜਿਹੜਾ ਹੈ ਨਾ ਸ਼ਤਾਬਦੀ ਨਾਲ ਚਲਾਇਆ ਇੱਥੋਂ ਅੰਬਰਸਾ ਤੋਂ ਇੱਕ ਵਾਰ ਸਰਹੰਦ ਤੱਕ ਜਿੱਥੇ ਜਿੱਥੇ ਸ਼ਤਾਬਦੀ ਰੁਕਦੀ ਉੱਥੇ ਜਾ ਕੇ ਮੈਂ ਰੁਗਿਆ ਇੱਥੋਂ ਮੈਂ ਜਾ ਕੇ ਰੁਗਿਆ ਪਹਿਲਾਂ ਜਿਵੇਂ ਬਿਆਸ ਫਗਵਾੜੇ ਜਿਲੰਦਰ ਫਗਵਾੜਾ ਲੁਧਿਆਣਾ ਸਰਹੰਦ 200 ਕਿਲੋਮੀਟਰ ਲੱਗਿਆਗਾ ਇੱਕ ਦਿਨ ਤੇ ਮੈਂ ਉਹ ਇਹ ਕਰਕੇ ਜਿਹੜੀ ਸੀ ਇਹ ਸਾਈਕਲ ਦੀ ਜਿਹੜੀ ਸੀ ਜਾਂ ਜਿਹੜੀ ਇਹ ਮੈਨੂੰ ਹਲਾ ਲੋ ਵੀ ਜਦੋਂ ਪਹਿਲਾਂ ਤੋਂ ਮੈਂ ਸਰਕਾਰੀ ਨੌਕਰੀ ਕੀਤੀ ਉਦੋਂ ਮੈਂ ਸਾਈਕਲ ਤੇ ਹੀ ਰਹਾ ਹਾਂ ਹਾਂ ਇਹ ਕਰਕੇ ਸਾਈਕਲ ਇੱਕ ਯਾਤਰਾ ਜਿਹੜੀ ਆ ਇਹ ਪਹਿਲਾਂ ਕੀਤੀਆਂ ਸੀ ਥੋੜੀ ਜਿਹੀ ਵੱਡੀ ਸੀ ਇਹ ਵੀ ਫਿਰ ਮਹਾਰਾਜ ਨੇ ਉਪਰਾਲਾ ਦਿੱਤਾ ਵੀ ਇਹ ਵੀ ਕਰ ਲੈ ਪਰ ਪਹਿਲਾਂ ਤੇ ਤੁਸੀਂ ਆਪਣੇ ਬਾਰੇ ਦੱਸੋ ਕਿੰਨੀ ਉਮਰ ਆ ਇਸ ਉਮਰ ਦੇ ਵਿੱਚ ਕਿੰਨੀਆਂ ਕਿ ਦਿੱਕਤ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਜਦੋਂ ਸਾਈਕਲ ਤੇ ਤੁਸੀਂ ਯਾਤਰਾ ਕਰਦੇ ਸੀ ਕਿ ਰਸਤੇ ਦੇ ਵਿੱਚ ਕਈ ਵਾਰ ਮੀ ਨੇਰੀ ਤੂਫਾਨ ਵੀ ਜਦੋਂ ਕਈ ਵਾਰ ਆਂਦਾ ਤਾਂ ਕਿੰਨਾ ਕੋਖਾ ਹੋ ਜਾਂਦਾ ਹਾਂ ਔਖਾ ਜੀ ਹੁੰਦਾ ਹੀ ਐਸ ਤਰ੍ਹਾਂ ਪਰ ਇਹ ਆ ਵੀ ਨਹੀਂ ਕੋਈ ਜ਼ਿਆਦਾ ਨਹੀਂ ਹੋਇਆ ਔਖਾ ਤੇ ਆ ਵੀ ਡੇਢ ਡੇ ਤੋਂ 200 ਕਿਲੋਮੀਟਰ ਜੰਗਲ ਵੀ ਅਹੀਂ ਨੰਗੇ ਨੰਗੇ ਪਹਾੜ ਵੀ ਬੜੇ ਬੜੇ ਵੱਡੇ ਬੜੇ ਅਮੜੀਆਂ ਜਿਹੜੀਆਂ ਖਦਾਨਾ ਹੋਰ ਵੀ ਕਈ ਕੁਝ ਜਲੰਧ ਧੁੱਪਾਂ ਮੀਂਹ ਸਭ ਕੁਝ ਹੋਇਆ ਪਰ ਮਹਾਰਾਜ ਨੇ ਕੁਝ ਕੁਝ ਨਹੀਂ ਕੋਈ ਨਾ ਫਰਕ ਪਿਆ ਦਿਲ 'ਚ ਹੈਗਾ ਸੀ ਵੀ ਆਪਾਂ ਇਹ ਕਰਨਾ ਮਹਾਰਾਜ ਜਿਹੜਾ ਮੱਥਾ ਟੇਕ ਕੇ ਅਰਦਾਸ ਕਰਕੇ ਉਹਨਾਂ ਨੇ ਜਿਹੜਾ ਸੀ ਇਹ ਕੀਤਾ ਕੋਈ ਵੱਡੀ ਨਹੀਂ ਬਾਕੀ ਆ ਵੀ ਇਹ ਗੱਲ ਤੇ ਹੁੰਦਾ ਮੈਂ ਆਪਣੇ ਘਰਦਿਆਂ ਨੂੰ ਨਹੀਂ ਦੱਸਿਆ ਪਹਿਲਾਂ ਘਰਦੀ ਨੂੰ ਮੈਂ 5 ਦਿਨ ਪਹਿਲਾਂ ਦੱਸਿਆ ਵੀ ਮੈਂ ਜਾਣਾ ਮੁੰਡੇ ਨੂੰ ਕੁੜੀ ਨੂੰ ਮੈਂ ਦੱਸਿਆ ਨਹੀਂ ਮੈਨੂੰ ਪਤਾ ਇਹਨਾਂ ਨੂੰ ਰੋਕ ਦੇਣਾ ਤੇ ਪਰ ਫਿਰ ਵੀ ਨਾ ਉਹ ਮੈਂ ਤੁਰ ਪ ਜਾਗੀ ਮਹਾਰਾਜ ਦਾ ਹੁਕਮ ਸੀ ਜੀ ਲੋਕਾਂ ਦਾ ਤਾਂ ਚੋਰੀ ਜਿਹੜਾ ਆਪਣੇ ਬੱਚਿਆਂ ਤੋਂ ਚੋਰੀ ਜਿਹੜਾ ਤੁਸੀਂ ਇਦਾਂ ਹਾਂ ਤੇਰੀ ਮੈਨੂੰ ਪਤਾ ਸੀ ਮੈਨੂੰ ਕੋਈ ਵੀ ਨਹੀਂ ਸੀ ਕਹਿੰਦਾ ਵੀ ਕੋਈ ਵੀ ਹਾਮੀ ਨਹੀਂ ਭਰਦਾ ਕਿਸੇ ਨਾਲ ਮੈਂ ਗੱਲ ਕਰਨਾ ਕੋਈ ਨਹੀਂ ਹਾਮੀ ਭਰਦਾ ਕਹਿੰਦੇ ਨਹੀਂ ਇਹ ਨਹੀਂ ਇਹ ਲੋੜ ਨਹੀਂ ਹੈਗੀ ਇਹ ਵੀ ਜਿਹੜੀ ਹੈ ਤੁਸੀਂ ਹੁਣ ਵੱਡੇ ਹੋ ਗਏ ਜੇ ਬਜ਼ੁਰਗ ਜੇ ਤੁਹਾਨੂੰ ਨਹੀਂ ਇਹ ਕੰਮ ਕਰਨਾ ਚਾਹੀਦਾ ਮੇਰੀ ਕੁੜੀ ਨੇ ਤੇ ਮੈਨੂੰ ਪਟੈਲੀਫੋਨ ਕੀਤਾ ਕੋਈ ਨਹੀਂ ਵੀ ਇੱਥੇ ਜੰਗ ਲੱਗੀ ਪੰਜਾਬ 'ਚ ਤੇ ਮੈਂ ਉਦੋਂ ਹਜੂਰ ਸਾਹਿਬਾਂ ਲੱਗੇ ਹਾਂ ਉਹ ਕਹਿੰਦੀ ਡੈਡੀ ਜਦੋਂ ਤੁਸੀਂ ਤੁਰੇ ਨਾ ਲੋਕੀ ਕਹਿੰਦੇ ਹੁਣ ਨਹੀਂ ਮੰਗਲ ਸਿੰਘ ਮਰਦਾ ਕਿਉਂਕਿ ਬੜਾ ਵੱਡਾ ਕੰਮ ਸੀ ਤੇ ਕਹਿੰਦੇ ਅਸੀਂ ਪਤਾ ਨਹੀਂ ਰਸਤੇ ਜੀ ਖਬੂ ਪਜਾਊਗਾ ਕਹਿੰਦੀ ਹੁਣ ਜੰਗ ਲੱਗੀ ਪੰਜਾਬ 'ਚ ਹੁਣ ਕਹਿੰਦੇ ਮੰਗਲ ਸਿੰਘ ਨਹੀਂ ਮਰਦਾ ਹੈ ਇਹ ਕਰਕੇ ਜਿਹੜੀ ਹੈ ਇਹ ਜਿਹੜੀ ਮਹਾਰਾਜ ਦਾ ਸਾਡਾ ਹੁਕਮ ਸੀ ਤੇ ਅਸੀਂ ਤੁਰ ਗਏ ਤੇ ਇਹ ਥੋੜਾ ਬਸ ਘਰ ਦੇ ਨਹੀਂ ਸੀ ਤੁਰਨ ਦਿੰਦੇ ਜੀ ਸਮਾਜ ਵੀ ਨਹੀਂ ਤੁਰਨ ਦਿੰਦਾ ਕੋਈ ਨਹੀਂ ਬਜ਼ੁਰਗਿਆਂ ਜਿਹਨੇ ਵੀ ਗੱਲ ਕਰੀ ਸੀ ਉਹ ਕਹਿੰਦਾ ਨਾ ਜਾਉ ਜੀ ਕਿਉਂਕਿ ਬਹੁਤ ਲੰਮਾ ਬਹੁਤ ਸੰਘਰਸ਼ ਬਹੁਤ ਜਿਆਦਾ ਵੱਡਾ ਔਖਾ ਕੰਮ ਹੈ ਨਿੱਕਾ ਕੰਮ ਨਹੀਂ ਹੈਗਾ ਤੇ ਇਹ ਚਲੋ ਮਹਾਰਾਜ ਲੈ ਗਿਆ ਜੀ ਮੰਗਲ ਜੀ ਤੁਹਾਡੀ ਉਮਰ ਕਿੰਨੀ ਹੈ 68 ਸਾਲ ਜੀ 68 ਸਾਲ ਦੀ ਉਮਰ ਹੈ ਅਕਸਰ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਬਾਕੀ ਵੀ ਬਜ਼ੁਰਗਾਂ ਦੀ ਗੱਲ ਕਰੀਏ ਜ਼ਿਆਦਾਤਰ ਕੀ ਹੁੰਦਾ ਕਿ ਇੱਕ ਧਾਰਨਾ ਬਣੀ ਹੈ ਕਿ ਉਮਰ ਹੋ ਗਈ ਆ ਘਰ ਬਹਿਣਾ ਜੇਕਰ ਗੋਡੇ ਹੱਡ ਗੋਡੇ ਦੁਖਦੇ ਨੇ ਜਾਂ ਐਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਹਾਲਾਂਕਿ ਜੇ ਆਪਾਂ ਨੌਜਵਾਨਾਂ ਦੀ ਵੀ ਗੱਲ ਕਰੀਏ ਤਾਂ ਐਦਾਂ ਦੇ ਸਮੇਂ ਚ ਉਹ ਵੀ ਸਾਈਕਲ ਮੇਰੇ ਸਾਬ ਹੁਣਾਂ ਭੁੱਲ ਹੀ ਚੁੱਕੇ ਨੇ ਕਿ ਸਾਈਕਲ ਨਾਲ ਵੀ ਚੀਜ਼ ਹੋਏ। ਨਹੀਂ ਉਹ ਤਾਂ ਗੱਲ ਠੀਕ ਹੈ ਮੈਂ ਬਿਮਾਰ ਨਹੀਂ ਰਹਿੰਦਾ ਜੀ ਮੈਂ ਮੈਂ ਸਾਈਕਲ ਤਾਂ ਹਾਂ ਦੱਸਿਆ ਪਹਿਲਾਂ ਹੀ ਚਲਾਉਣਾ। ਹੋਰ ਵੀ ਮੈਂ ਬੜੇ ਸੋਸ਼ਲ ਕੰਮ ਕਰਦਾ। ਦਰਬਾਰ ਸਾਹਿਬ ਵੀ ਮੈਂ ਸਵੇਰੇ 7 ਵਜੇ ਆ ਜਾਣਾ ਮੈਂ 11 12 ਇੱਕ ਜਦੋਂ ਮੇਰਾ ਘਰੋਂ ਕੋਈ ਫੋਨ ਆਵੇ ਤਾਂ ਮੈਂ ਜਾਣਾ। ਉੱਥੇ ਵੀ ਸੇਵਾ ਸੂਆ ਲੱਗੇ ਰਹੀ ਤਾਂ। ਸਰੀਰ ਜਿਹੜਾ ਉਹ ਕੰਮ ਕਰਦਾ ਸੀ। ਦ ਮੈਂ ਮਹੀਨਾ ਪਹਿਲਾਂ ਸ਼ੁਰੂ ਕਰ ਦਿੰਨਾ ਜੀ ਬਾਏ 100 100 ਕਿਲੋਮੀਟਰ ਦੇ ਲਾਗੇ ਸਾਈਕਲ ਚਲਾਉਣਾ ਜੀ ਮੈਂ ਉੱਤੇ ਰੋਜ਼ ਹੀ ਤਾਂ ਕਰਕੇ ਉੱਥੇ ਟਾਈਮ ਨਾ ਬਣ ਜੇ ਤਾਂ ਕਰਕੇ ਜੇ ਜਿਹੜੀਆਂ ਕੋਈ ਮਸਲ-ਮਸਲ ਨਾ ਮੇਰਾ ਖਰਾਬ ਹੋ ਜੇ ਰਸਤੇ 'ਚ ਜਾਂ ਮੈਨੂੰ ਕੋਈ ਪ੍ਰੋਬਲਮ ਨਾ ਆਵੇ ਉਹ ਮੈਂ ਜਿਹੜੀ ਸਾਰੀ ਪੂਰੀ ਪ੍ਰੈਕਟਿਸ ਵੀ ਕਰਦਾ ਪਹਿਲਾਂ ਜੀ ਇਹ ਨਹੀਂ ਵੀ ਸਾਈਕਲ 'ਤੇ ਹੋਂ ਤੁਰ ਪਿਆ ਮੰਗਲ ਜੀ ਕਿੰਨਾ ਸਮਾਂ ਲੱਗਾ 5 ਤੱਕ ਤਾਂ ਦੀ ਅਸੀਂ ਯਾਤਰਾ ਨੂੰ ਕਿੰਨਾ ਹੋਣ ਤੱਕ ਕੁੱਲ ਸਮਾਂ ਕਿੰਨਾ ਲੱਗ ਚੁੱਕਾ 63 ਦਿਨ ਲੱਗੇ ਜੀ 63 ਦਿਨ ਲੱਗੇ ਹਾਂਜੀ ਜੀ ਤਾਂ ਕਦੋਂ ਸ਼ੁਰੂ ਕੀਤੀ ਸੀ 16 April ਨੂੰ ਜੀ 16 ਅਪ੍ਰੈਲ ਨੂੰ ਸ਼ੁਰੂ ਕੀਤੀ ਸੀ ਤਾਂ ਅੱਜ ਜਾ ਕੇ 17 17 ਜੂਨ ਨੂੰ ਖਤਮ ਹੋਈ ਹੈ ਜੀ ਹਾਂਜੀ ਹਾਂਜੀ ਤਾਂ ਤੁਸੀਂ ਇੱਥੇ ਸਨਮਾਨਤ ਕਰਨ ਵਾਸਤੇ 5000 ਤੋਂ ਵੱਧ ਕਿਲੋਮੀਟਰ ਚੱਲੇ ਆ 5000 ਕਿਲੋਮੀਟਰ ਤੋਂ ਵੱਧ ਆਏ ਨੇ ਚੱਲ ਕੇ ਤਾਂ ਅੱਜ ਤੁਸੀਂ ਇਹਨਾਂ ਦਾ ਸਨਮਾਨ ਕਰ ਰਹੇ ਹੋ ਇੱਥੇ ਕਿੰਨੀ ਕੁ ਵਧੀਆ ਗੱਲ ਕਿਉਂਕਿ ਪੰਜ ਤਖਤਾਂ ਦੀ ਯਾਤਰਾ ਅਕਸਰ ਤਾਂ ਲੋਕ ਗੱਡੀਆਂ ਦੇ ਉੱਤੇ ਵੀ ਨਹੀਂ ਜਾਂਦੇ ਛੇਤੀ ਕਿਤੇ ਇਹ ਸਾਈਕਲ ਦੇ ਉੱਤੇ ਗਏ ਨੇ ਉਹ ਵੀ 66 ਸਾਲ ਦੀ ਉਮਰ ਦੇ ਵਿੱਚ ਇਹ ਤੇ ਵੇਖੋ ਜੀ ਸਾਡੀ ਖੁਸ਼ਕਿਸਮਤੀ ਆ ਕਿਹੋ ਜੀ ਰੂਹ ਨੂੰ ਅਸੀਂ ਜੀ ਆਇਆ ਕਹਿ ਰਹੇ ਆ ਜਿਨ੍ਹਾਂ ਨੇ ਪੰਜ ਸਾਡੇ ਪਵਿੱਤਰ ਤਖਤਾਂ ਦੀ ਜਿਹੜੀ ਯਾਤਰਾ ਕਰਕੇ ਆਏ ਨੇ ਸਾਈਕਲ ਤੇ ਯਾਤਰਾ ਕਰਕੇ ਆਏ ਆ ਕੱਲੇ ਗਏ ਨੇ ਇਸ ਭਾਵਨਾ ਨਾਲ ਭਾਵਨਾ ਕੀ ਹੈ ਵੀ ਯਕੀਨ ਹੈ ਕਿ ਗੁਰੂ ਸਾਹਿਬ ਇਹਨਾਂ ਦੇ ਨਾਲ ਗਏ ਨੇ ਕਿਉਂਕਿ ਇਹਨਾਂ ਨੂੰ ਰਸਤੇ 'ਚ ਕਿਸੇ ਤਰ੍ਹਾਂ ਦੀ ਕੋਈ ਔਕੜ ਨਹੀਂ ਆਈ ਪਹਾੜ ਵੀ ਰਸਤੇ 'ਚ ਆਏ ਨੇ ਜੰਗਲ ਵੀ ਆਏ ਨੇ ਬੜੇ ਬੜੇ ਵੱਡੇ ਜਿੱਥੇ ਇਹ ਦੱਸਣ ਦੇ ਬੀ ਲਿਖਿਆ ਹੀ ਵੀ ਇੱਥੇ ਬਣੀ ਕਿੰਨੇ ਸ਼ੇਰ ਹੈਗੇ ਇਸ ਜੰਗਲ ਦੇ ਵਿੱਚ ਦੋਤੋਂ ਵੀ ਇਹ ਬਿਨਾਂ ਕਿਸੇ ਮੁਸ਼ਕਲ ਤੋਂ ਇਹ ਹੁਣੇ ਦੱਸ ਰਹੇ ਸੀ ਵੀ ਮੈਨੂੰ ਕੋਈ ਰਸਤੇ 'ਚ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਆਈ ਕੋਈ ਮੈਂ ਗੋਲੀ ਨਾਲ ਲੈ ਕੇ ਨਹੀਂ ਗਿਆ ਤੇ ਕੋਈ ਮੈਨੂੰ ਖਾਣ ਦੀ ਲੋੜ ਨਹੀਂ ਪਈ ਇਹੋ ਜੀ ਪਵਿੱਤਰ ਰੂਹ ਦਾ ਜਿਹੜਾ ਵਾ ਉਹ ਦਰਸ਼ਨ ਕਰਨੇ ਹੀ ਆਪਣੇ ਆਪ 'ਚ ਇੱਕ ਮਹਾਨ ਕਾਰਜ ਹੁੰਦਾ ਇਸ ਕਰਕੇ ਹੀ ਸਾਰੇ ਟਰਬੋਨੇਟਰ ਗਰੁੱਪਿਆ ਅਸੀਂ ਵੀ ਸਾਈਕਲਿੰਗ ਕਰਦੇ ਆ ਸਾਡੇ ਮਨ 'ਚ ਖਾਸ਼ੀ ਕੈ ਸੀ ਇਹਨਾਂ ਦੇ ਇੱਥੇ ਆਣ ਕੇ ਜੀ ਆਇਆਂ ਸਵਾਗਤ ਕਰੀਏ ਤਾਂ ਅੱਜ ਮਿਲ ਕੇ ਕਿੰਨੀ ਖੁਸ਼ੀ ਹੋ ਰਹੀ ਆ ਬਹੁਤ ਖੁਸ਼ੀ ਆ ਜੀ ਮਿਲ ਕੇ ਜੀ ਮੇਰੇ ਤੇ ਰਿਸ਼ਤੇਦਾਰ ਨੇ ਮੇਰੇ ਬਹੁਤ ਸਤਿਕਾਰ ਜੋ ਕੁੜਮ ਸਾਹਿਬ ਨੇ ਜੀ ਤੇ ਉਸ ਕਰਕੇ ਬਹੁਤ ਹੀ ਜ਼ਿਆਦਾ ਖੁਸ਼ੀ ਆ ਇਸ ਤੋਂ ਬਾਅਦ ਖੁਸ਼ੀ ਦੀ ਕੋਈ ਬਿਆਨ ਨਹੀਂ ਕੀਤੀ ਜਾਦੀ ਨੂੰ ਮੰਗਲ ਜੀ ਅੱਗੋਂ ਕੀ ਹੋਰ ਕੀ ਟੀਚਾ ਤੁਸੀਂ ਅੱਗੋਂ ਲੈ ਕੇ ਚੱਲਦੇ ਹੋ ਕਿਉਂਕਿ ਪੰਜ ਤਖਤਾਂ ਦੀ ਤਾਂ ਤੁਸੀਂ ਦਰਸ਼ਨਦਾਰੇ ਕਰ ਲਈ ਯਾਤਰਾ ਕਰ ਲਈ ਹੁਣ ਅੱਗੋਂ ਕੀ ਸੋਚਿਆ ਉਹ ਪਹਿਲਾਂ ਮੈਂ ਇਹਨਾਂ ਦੀ ਗੱਲ ਤੇ ਥੋੜਾ ਜਿਹਾ ਦੱਸਦਾ ਵੀ ਇਹ ਕੁਟਮ ਸਾਹਿਬ ਅੱਛਾ ਹਾਂਜੀ ਮੈਨੂੰ ਲੱਗਾ ਵੀ ਇੱਕ ਵਾਰ ਇਹਨਾਂ ਸਾਡੀ ਪਹਿਲਾਂ ਇਹ ਤੇ ਕੀਤੀ ਸੀ ਤੇ ਕੱਜ ਕੀਤੀ ਜੀ ਹੈ ਤੇ ਬਹੁਤ ਇਹਨਾਂ ਨੇ ਸਾਡਾ ਮਾਣ ਕੀਤਾ ਚਲੋ ਅਸੀਂ ਵੀ ਖੁਸ਼ ਹਾਂ ਤੇ ਅਗਲੇ ਇਹੋ ਜਿਹਾ ਵੀ ਇਹਨੂੰ ਅਸੀਂ ਆ ਆ ਸਾਈਕਲ ਆ ਇਨੂੰ ਮੇਰਾ ਦੇ ਵੈਸੇ ਰਾਦਾ ਵੀ ਇਹਨੂੰ ਪਾਕਿਸਤਾਨ ਵੀ ਲੈ ਕੇ ਜਾਵਾਂ ਜੀ ਜੇ ਇੱਕ ਦਿਨ ਮੌਕਾ ਮਿਲ ਜੇ ਤੇ ਹਾਂ ਜੀ ਪਾਕਿਸਤਾਨ ਲੈ ਕੇ ਜਾਵਾਂ ਤੇ ਜੇ ਨਹੀਂ ਲੈ ਜਾਇਆ ਗਿਆ ਤੇ ਫਿਰ ਇਹਨੂੰ ਨਾ ਮੈਂ ਇਹ ਤੇ ਲਿਖ ਲੁਖ ਕੇ ਜੋ ਜਿੱਤੀ ਹਮੇਰੇ ਨਾਲ ਯਾਤਰਾ ਕੀਤੀਆਂ ਤੇ ਇਹਨੂੰ ਮੈਂ ਆਪਣੇ ਜਿਹੜਾ ਨਾ ਘਰ ਦੇ ਉੱਤੇ ਜਿਹੜਾ ਇਹਨੂੰ ਟੰਗੂਗਾ ਇਹਨੂੰ ਜੀ ਹਾਂ ਜੀ ਤੇ ਆਪਣੀ ਇੱਕ ਯਾਦਗਾਰ ਰੱਖ ਦੋਗੇ ਕਿ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਜੇ ਪਤਾ ਲੱਗ ਸਕੇ ਕਿ ਸਾਡੇ ਵੱਡਿਆਂ ਨੇ ਇਸ ਸਾਈਕਲ ਦੇ ਉੱਤੇ ਕਿੰਨਾ ਯਾਤਰਾ ਕੀਤੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਇਹ ਠੀਕ ਹੈ ਮੈਂ ਤੁਹਾਨੂੰ ਚਲ ਹੋਰ ਦੱਸਦਾ ਜੀ ਤੁਹਾਨੂੰ ਦੱਸਣਾ ਚਾਹੀਦਾ ਮੈਂ ਜੰਗਲ 'ਚ ਗਿਆ ਉੱਥੇ ਇੱਕ ਘਰ ਸੀ ਜੀ ਸਰਦਾਰ ਦਾ ਜੀ ਉਹਦਾ ਹੋਟਲ ਸੀ ਨਿਕਾਜੇ ਤੇ ਮੈਂ ਮੈਂ ਮੈਨੂੰ ਖਾਣ ਵਾਲੀ ਜਗ੍ਹਾ ਨਾ ਮਿਲੇ ਤੇ ਚਲ ਮੈਂ ਉਧਰ ਗਿਆ ਮੈਨੂੰ ਨਹੀਂ ਪਤਾ ਸਰਦਾਰ ਦਾ ਹੋਟਲ ਹੈ ਜੀ ਉਹਨੇ ਜਦੋਂ ਨਾ ਮੈਂ ਉਹਦੇ ਘਰ ਗਿਆ ਤੇ ਉਹਨੇ ਮੈਨੂੰ ਇੰਨੀ ਜਿੱਤੇ ਕੀਤੀ ਵੀ ਜਿੱਦ ਦੀ ਹੁਣ ਤੁਹਾ ਕੀਤੀ ਆ ਉਹਨੇ ਮੈਨੂੰ ਘਰ ਜਾ ਕੇ ਆਪਣੇ ਰੋਟੀ ਖਵਾਈ ਆਪਣੇ ਫੈਮਿਲੀ ਦੇ ਵਿੱਚ ਉਹਦਾ 7-8 ਸਾਲ ਦਾ ਪੋਤਰਾ ਸੀ ਤੇ ਮੈਂ ਉਸ ਸਰਦਾਰ ਨੂੰ ਕਿਹਾ ਮੈਂ ਇੱਥੇ ਛੇਰ ਆ ਇੱਥੇ ਹਾਥੀ ਆ ਇੱਥੇ ਇਨੇ ਜੰਗਲ ਤੇ ਤੁਸੀਂ ਇੱਥੇ ਵਿੱਚ ਬੈਠੇ ਜੇ ਤੇ ਤੁਸੀਂ ਤਾਰਾ ਤੂਰਾ ਨੂੰ ਚੰਗੀਆਂ ਇੰਤਜ਼ਾਮ ਨਹੀਂ ਕੀਤਾ ਉਹ ਕਹਿੰਦਾ ਮੇਰਾ ਪੋਤਰਾ ਕਹਿੰਦਾ ਜਦੋਂ ਛੇਰ ਆ ਗਿਆ ਨਾ ਤੇ ਮੈਂ ਛੇਰ ਨੂੰ ਜਵਾੜੇ ਤੋਂ ਫੜ ਕੇ ਪਾੜ ਦੇਣਾ ਛੇਰ ਨੂੰ ਉਹ ਕਹਿੰਦਾ ਮੇਰੇ ਪੋਤਰੇ 'ਚ ਇੰਨਾ ਜਜ਼ਬਾਤ ਇਹ ਕਰਕੇ ਜਿਹੜੀ ਆ ਇਹ ਉਹਨਾਂ ਨੇ ਸਮਝਾਇਆ ਹੋਊਗਾ ਨਾ ਪੋਤਰੇ ਨੂੰ ਤੇ ਸਾਨੂੰ ਵੀ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਵੀ ਚੰਗੇ ਕੰਮ ਕਰੋ ਦਲੇਰੀ ਰੱਖੋ ਇਹ ਨਹੀਂ ਵੀ ਮਾਣੋ ਬਿੱਲੀ ਆਈ ਆ ਉਹ ਆ ਗਿਆ ਜੇ ਉਹ ਬੱਚੇ ਨੂੰ ਡਰਾਈ ਜੋ ਇਹ ਕਰਕੇ ਜਿਹੜਾ ਬੱਚੇ ਵੀ ਜਿਹੜੇ ਅਸੀਂ ਚੰਗੇ ਕੰਮ ਜੇ ਅਸੀਂ ਗਲਤ ਕੰਮ ਕਰਾਂਗੇ ਉਹ ਬੱਚਿਆਂ ਦਾ ਵੀ ਅਸਲ ਤੇ ਪੈਂਦਾ ਹੀ ਹੈ ਜੀ ਇਹ ਤਸਵੀਰਾਂ ਜਿਹੜੀਆਂ ਜੀ ਪ੍ਰਧਾਨ ਜੀ ਸਾਡੇ ਤਾਂ ਉੱਥੇ ਹੀ ਤੁਸੀਂ ਕਿਵੇਂ ਵੇਖਦੇ ਹੋ ਜੀ ਕਿ ਅੱਜ ਬੜਾ ਹੀ ਮਾਣ ਫਕਰ ਵਾਲੀ ਗੱਲ ਹੈ ਕਿ ਇਸ ਉਮਰ ਦੇ ਵਿੱਚ ਵਾਪਸ ਆਪਣੇ ਸ਼ਹਿਰ ਦੇ ਵਿੱਚ ਪੰਜ ਤਖਤਾਂ ਦੀ ਯਾਤਰਾ ਕਰਕੇ ਆਏ ਆ ਤੁਸੀਂ ਸਾਹਿਬਾਤ ਵੜਿਆਈਆਂ ਜਿਸ ਭਾਵੇਂ ਤੇ ਇਸ ਦੇ ਅਸੀਂ ਸਾਰੇ ਦੇਖ ਹੀ ਰਹੇ ਆ ਮੈਂ ਤੇ ਸੁਪਨਾ ਹੀ ਲੈ ਰਿਹਾ ਜੀ ਕਿ ਕਦੀ ਤੁਸੀਂ ਸਾਰੇ ਹੋਗੇ ਤੇ ਅਸੀਂ ਵੀ ਪੰਜ ਤਖਤਾਂ ਦੀ ਯਾਤਰਾ ਕਿਉਂਕਿ ਸਾਰਿਕ ਦਾ ਇੱਕ ਮੋਟੀਵੇਸ਼ਨ ਗੁਰਸੇਖ ਦੀ ਇੱਛਾ ਹੁੰਦੀ ਹੈ ਤੇ ਅੱਜ ਜਦਾਂ ਅਸੀਂ ਮੁਸਲਮਾਨਾਂ ਨੂੰ ਕਹਿੰਦੇ ਹੱਜ ਤੋਂ ਮੱਕੇ ਮਦੀਨੇ ਤੋਂ ਜਾਂ ઋਸ਼ੀਕੇਸ਼ ਹਰਦਵਾਰ ਕਾਸ਼ੀ ਤੋਂ ਸਾਡੇ ਹਿੰਦੂ ਵੀਰ ਆਉਂਦੇ ਨੇ ਇਦਾਂ ਹੀ ਆਉਂਦੇ ਆ ਇਹਨਾਂ ਦੇ ਨਤਮਸਤਕ ਚਰਨਾਂ ਨੂੰ ਹੋਏ ਆ ਗੋਡਿਆਂ ਨੂੰ ਨਮਸਕਾਰ ਕੀਤੀ ਆ ਕਿ ਇਹ ਚਰਨ ਸਾਡੇ ਪੰਜਾਂ ਤਖਤਾਂ ਦੀ ਯਾਤਰਾ ਕਰਕੇ ਉਹ ਵੀ ਸਾਈਕਲ ਤੇ ਸਾਰਾ ਇਹਨਾਂ ਨੇ ਗੁਰੂ ਸਾਹਿਬ ਨੂੰ ਅੰਗ ਸੰਗ ਲੈ ਕੇ ਪੂਰੀ ਯਾਤਰਾ ਪੂਰੀ ਕੀਤੀ ਆ ਸਾਡਾ ਗਰੁੱਪ ਹੈ ਟਰਬਿਨੇਟਰ ਜੋ ਕਿ ਦਿੱਲੀ ਤੋਂ ਜਗਦੀਪ ਸਿੰਘ ਪੁਰੀ ਜੀ ਦਾ ਹੈ ਤੇ ਸਾਡਾ ਮਕਸਦ ਹੈ ਕਿ ਸਿੱਖੀ ਸਰੂਪ ਅਤੇ ਸਿਹਤ ਦੀ ਸੰਭਾਲ ਅੱਜ ਸਿੱਖੀ ਸਰੂਪ ਵੀ ਵਿਗੜ ਗਿਆ ਤੇ ਸਿਹਤ ਵੀ ਵਿਗੜ ਗਈ ਆ ਸੋ ਵੀਰ ਜੀ ਦੇ ਸਰਦਾਰ ਮੰਗਲ ਸਿੰਘ ਜੀ ਦੇ ਰੂਪ ਵਿੱਚ ਅਸੀਂ ਸਿੱਖੀ ਸਰੂਪ ਦੇ ਵੀ ਦਰਸ਼ਨ ਕਰ ਰਹੇ ਆ ਤੇ ਨਾਲ ਦੇ ਨਾਲ ਇੱਕ ਬਹੁਤ ਵਧੀਆ ਸੁੰਦਰ ਸਰੀਰ ਜਿਹੜਾ ਕਿ ਦਵਾਈਆਂ ਤੋਂ ਬਿਨਾਂ 66 ਸਾਲ ਦੀ ਉਮਰ ਵਿੱਚ ਤਕਰੀਬਨ 5000 ਕਿਲੋਮੀਟਰ ਤੋਂ ਵੱਧ ਦਾ ਪੈਂਡਾ ਕਰਕੇ ਤੇ ਮੇਰੇ ਖਿਆਲ ਜੀ ਜਿੰਨਾ ਜਲਾਲ ਜਿੰਨਾ ਨੂਰ ਇਹਨਾਂ ਦੇ ਚਿਹਰੇ ਤੇ ਆ ਅਸੀਂ ਏਸ਼ੀਆ 'ਚ ਉੱਠ ਕੇ ਦਫ਼ਤਰਾਂ 'ਚ ਉੱਠ ਕੇ ਆਏ ਆ ਤੇ ਸਾਡੇ ਵੀ ਚਿਹਰੇ ਪੂਰੇ ਐਸਵੇਲੇ ਐਗਜ਼ਾਸਟ ਹੋਏ ਹੋਏ ਆ ਸੋ ਇਹ ਗੁਰੂ ਦੀ ਇੱਕ ਬਾਣੀ ਇੱਕ ਇਹਨਾਂ ਦਾ ਸ਼ੁੱਧ ਨਿਰਮਲ ਜੀਵਨ ਤੇ ਸਾਦਗੀ ਮੈਂ ਇਹਨਾਂ ਦਾ ਇੱਕ ਇੱਕ ਈਵੈਂਟ ਨੋਟ ਕਰ ਰਿਹਾ ਕਿ ਵਕਤ ਯਾਤਰਾ ਹੋਏ ਤੇ ਇਦਾਂ ਦੀ ਹੋਵੇ ਤੇ ਉਮੀਦ ਕਰਦੇ ਹਾਂ ਜੀ ਸਾਡੇ ਸਾਰੇ ਲਈ ਮੋਟੀਵੇਸ਼ਨਲ ਐ ਇਨਸਪੀਰੇਸ਼ਨਲ ਤੇ ਅਸੀਂ ਸਾਰਾ ਟਰਮੀਨੇਟਰ ਗਰੁੱਪ ਜਿਹੜਾ ਕਿ ਸਿਹਤ ਸੰਭਾਲ ਸਿੱਖੀ ਸਰੂਪ ਦੀ ਸੰਭਾਲ ਲਈ ਤਤਪਰ ਆਪਣੇ ਬੱਚਿਆਂ ਨੂੰ ਆਪਣੇ ਅੱਗੋਂ ਭੈਣ ਭਰਾਵਾਂ ਨੂੰ ਪ੍ਰੇਰਣਾ ਦੇ ਰਹੇ ਹਾਂ ਕਿ ਇਹ এনਵਾਇਰਨਮੈਂਟ ਨੂੰ ਬਚਾਈਏ ਵਾਤਾਵਰਨ ਦੀ ਜੋ ਸ਼ੁੱਧੀ ਲਈ ਅਸੀਂ ਕੰਟ੍ਰਿਬਿਊਟ ਕਰ ਸਕਦੇ ਹਾਂ ਸਾਈਕਲ ਪੈਡਲ ਜਿੰਨੇ ਵੀ ਸਾਨੂੰ ਮੋਡ ਆਫ ਟ੍ਰਾਂਸਪੋਰਟ ਜਿਦਾਂ ਵੀਰਜੀ ਨੇ ਕਿਹਾ ਸ਼ਤਾਬਦੀ ਨਾਲ